ਨਮਸਕਾਰ, ਤੁਸੀਂ ਦੇਖ ਰਹੇ ਹੋ Nawan Zamana T V, ਮੈਂ ਆ ਰਾਜਪਾਲ ਸਿੰਗਲਾ। ਇਸ ਵੇਲੇ ਮੈਂ ਮੂਣਕ ਦੇ ਘੱਗਰ ਪੁਲ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਜਿਸ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਘੱਗਰ ਦੇ ਵਿੱਚ ਪਾਣੀ ਦਾ ਬਹਾਵ ਇੰਨਾ ਤੇਜ਼ ਚੱਲ ਰਿਹਾ ਹੈ ਕਿ ਇਸ ਦਾ ਪਾਣੀ ਕੰਢਿਆਂ ਨੂੰ ਛੂਹ ਰਿਹਾ ਹੈ ਕਿ ਮੂਣਕ ਤੋਂ ਸੁਰਜਨ ਭੈਣੀ ਵਾਲੇ ਪਾਸੇ ਕਿਸਾਨ ਆਪਣੇ ਤੌਰ ਤੇ ਬੰਨ ਮਜ਼ਬੂਤ ਕਰ ਰਹੇ ਹਨ। ਬੇਸ਼ੱਕ ਪ੍ਰਸ਼ਾਸਨ ਅਤੇ ਰਾਜਸੀ ਨੇਤਾ ਘੱਗਰ ਦਾ ਦੌਰਾ ਕਰਨ ਤੇ ਲੱਗੇ ਹੋਏ ਹਨ, ਪਰ ਕਿਸਾਨ ਇਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਨਹੀਂ ਹਨ। ਜੇਕਰ ਬੰਨ ਦੀ ਗੱਲ ਕੀਤੀ ਜਾਵੇ, ਕੋਈ ਜ਼ਿਆਦਾ ਬੰਨ ਮਜ਼ਬੂਤ ਨਜ਼ਰ ਨਹੀਂ ਆ ਰਿਹਾ। ਜਿਵੇਂ ਕਿ ਪਿੱਛੇ ਪਾਣੀ ਦਾ ਪੱਧਰ ਨੂੰ ਦੇਖਿਆ ਜਾਵੇ ਕਿ ਇਹ ਬੰਨ ਕਿਸੇ ਵੀ ਸਮੇਂ ਧੋਖਾ ਦੇ ਸਕਦਾ ਹੈ। ਇਸ ਵਿੱਚ ਵਗਣ ਵਾਲਾ ਪਾਣੀ ਨਜ਼ਦੀਕ ਦੇ ਲੋਕਾਂ ਦਾ ਵੱਡਾ ਨੁਕਸਾਨ ਕਰ ਸਕਦਾ ਹੈ। ਇਹ ਵੀ ਗੱਲ ਸਾਹਮਣੇ ਆਈ ਆ ਰਹੀ ਹੈ ਕਿ ਘ- ਘਨੌਰ ਦੇ ਕੋਲ ਨਰਵਾਣਾ ਸਰਾਲਾ ਘੱਗਰ ਦੇ ਹੈੱਡ ਕੋਲ ਪਾੜ ਪੈ ਜਾਣ ਦੇ ਕਾਰਨ ਇੱਥੇ ਇਲਾਕੇ ਦੇ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਪਿੰਡਰ ਸਾਹਿਬ, ਕਿਵੇਂ ਜੇ ਦੇ ਹਾਲਾਤ ਨੇ ਘੱਗਰ ਦੇ, ਜਿਵੇਂ ਕਿ ਦੇ- ਜੇਕਰ ਪਲ ਪਲ ਦਾ ਜਿਹੜਾ ਟਾਈਮ ਹੈ, ਜਿਹੜਾ ਪਾਣੀ ਦਾ ਪੱਧਰ ਹੈ ਵੱਧਦਾ ਜਾ ਰਿਹਾ, ਕੰਢਿਆਂ ਨੂੰ ਛੂਹ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਤਾਂ ਵੇਖੋ ਜੀ, ਜੋ ਹੁਣ ਪਾਣੀ ਪਿੱਛੇ ਬਾਰਿਸ਼ ਹੋ ਚੁੱਕੀ ਹੈ, ਉਹ ਤੇ ਇੱਥੇ ਤੱਕ ਆਉਣਾ ਹੈ। ਬਾਕੀ ਰਹੀ ਗੱਲ ਵੀ ਪਿਛਲੇ ਦੋ ਸਾਲਾਂ 'ਚ ਕੋਈ ਮਿਹਨਤ ਕੀਤੀ ਹੈ ਤੇ ਇਸ ਸਾਲ ਤੇ ਬਿਲਕੁਲ ਹੱਥ ਹੀ ਨਹੀਂ ਲਾਇਆ ਗਿਆ, ਤੇ ਉਹਦੀ ਬਦੌਲਤ ਇਹ ਸਭ ਕੁਝ ਹੋ ਰਿਹਾ ਹੈ। ਤੇ ਜਿਹੜਾ ਪਿੱਛੇ ਵੀ ਉਦੋਂ ਕਹਿੰਦੇ ਵੀ ਸੋਲਾਂ ਫੁੱਟ ਕਰਾਂਗੇ, ਉਹ ਤੁਸੀਂ ਆਪ ਹੀ ਵੇਖ ਲਓ ਹੁਣ ਕਿੰਨਾ ਕੁ ਕੀਤਾ ਜਾਊਗਾ।
ਹੁਣ ਜਿਹੜਾ ਇਹ ਮੰਨ ਲਓ ਭੁੰਦਰ ਭੈਣੀ ਵਾਲੇ ਹੋਏ ਜਾਂ ਸੁਰਜਨ ਭੈਣੀ ਵਾਲੇ ਹੋਏ ਜਾਂ ਮੂਣਕ ਵਾਲੇ ਹੋਏ, ਇਹ ਪੁਲ ਤੋਂ ਥੋੜੀ ਦੂਰ ਤੇ ਜਿਹੜਾ ਬੰਨ ਹੈ ਉਹ ਬੰਨਣ ਤੇ ਲੱਗੇ ਹੋਏ ਨੇ, ਕਿ ਲੱਗਦਾ ਤੁਹਾਨੂੰ ਇੱਥੇ ਬਹੁਤ ਚੌੜਾ ਘਟ ਗਿਆ, ਕਿੰਨਾ ਕੁ ਚਿਰ ਕਾਮਯਾਬ?
ਚੌੜਾਈ ਹੈ ਜੀ ਘੱਟ ਹੋਣ ਕਰਕੇ ਉਹ ਵੀ ਬੇਵਸੀ ਮਜਬੂਰ ਨੇ। ਹੁਣ ਵੇਖੋ ਨਾ, ਹੁਣ ਜਿਹੜੇ ਕਿ ਕਿਸਾਨ ਦੀ ਪੈਲੀ 'ਚ ਸੁੱਟਦੇ ਨੇ ਤੇ ਕਿਸਾਨ ਲੜ ਪੈਂਦਾ।
ਨਹੀਂ, ਜਿਹੜਾ ਬੰਨ ਹੈ, ਲੱਗਦਾ ਪਾਣੀ ਦਾ ਮਾ- ਜਿਹੜਾ ਬਹਾਵ ਹੈ ਇਹਨੂੰ ਕਿੰਨਾ ਕੁ ਦੇਰ ਤੱਕ ਰੱਖ?
ਦੇਖੋ ਜੀ, ਅਸੀਂ ਬਹਾਵ ਵੀ ਅਸੀਂ ਕੁਛ ਨਹੀਂ ਕਹਿ ਸਕਦੇ, ਇਹ ਤਾਂ ਵਾਹਿਗੁਰੂ ਨੂੰ ਪਤਾ ਵੀ ਪਿੱਛੋਂ ਕੀ ਹੋ ਜਾਣਾ।
ਤੇ ਜੇਕਰ ਆਪਾਂ ਦੇਖੀਏ, ਚਾਹੇ ਪ੍ਰਸ਼ਾਸਨ ਦੇ ਅਧਿਕਾਰੀ ਡੀਸੀ ਸਾਹਿਬ ਆਏ ਨੇ, ਚਾਹੇ ਐਸਡੀਐਮ ਸਾਹਿਬ ਇੱਥੇ ਦੌਰਾ ਦੇ ਮੰਤਰੀ ਨੇ ਜਾਂ ਵਿਰੋਧੀ ਧਿਰ ਦੇ ਲੀਡਰ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਕੁਝ ਮਾਲੀ ਸਹਾਇਤਾ ਜਾਂ ਲੋਕਾਂ ਲਈ ਕੁਝ ਮਿਲਿਆ?
ਬਿਲਕੁਲ ਕੁਛ ਨਹੀਂ ਮਿਲਿਆ। ਆਹ ਤਾਂ ਵੇਖ ਲਓ, ਜੋ ਕੁਛ ਵੀ ਇੱਕ ਕਿਸਾਨ ਆਪ ਹੀ ਕਰ ਰਹੇ ਨੇ, ਇਲਾਕਾ ਹੀ ਕਰ ਰਿਹਾ ਹੈ। ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਕਹਿ ਗਏ ਸਨ, ਆਪਣੇ ਹੱਥੀਂ ਆਪਣਾ ਕਾਜ ਆਪ ਸਵਾਰ ਲਓ, ਤੇ ਉਸੇ ਤਰ੍ਹਾਂ ਆਪਣਾ ਕਾਜ ਆਪ ਹੀ ਕਰ ਰਹੇ ਨੇ।